ਇਹ ਤਸਵੀਰ ਤੁਹਾਨੂੰ ਸਕਾਰਪੀਓ ਗੱਡੀ, ਜਿਹੜੀ ਕਿ ਕਾਲੀ ਗੱਡੀ ਆ, ਲੇਟੈਸਟ ਮਾਡਲ ਆ, ਉਹਦੇ ਭਿਆਨਕ ਐਕਸੀਡੈਂਟ ਦੀ ਦਿਖਾ ਰਹੇ ਆ। ਰੂਹ ਕੰਬ ਜਾਂਦੀ ਆ ਇਹ ਐਕਸੀਡੈਂਟ ਦੇਖ ਕੇ। ਹੁਣ ਪਤਾ ਨਹੀਂ ਹੈ ਕਿ ਇਹ ਤੇਜ਼ ਰਫ਼ਤਾਰ ਗੱਡੀ ਦਾ ਕਹਿਰ ਹੈ, ਬੈਲੈਂਸ ਵਿਗੜਿਆ ਮੁੰਡਿਆਂ ਦੇ ਕੋਲੋਂ ਜਾਂ ਫਿਰ ਕੀ ਹੋਇਆ। ਅਚਾਨਕ ਗੱਡੀ ਜਿਹੜੀ ਹੈ ਉਹ ਜਾਂਦੀ ਹੈ। ਪੂਰੇ ਸ਼ਾਟ ਤੁਹਾਨੂੰ ਦਿਖਾ ਰਹੇ ਹਾਂ। ਦੇਖੋ, ਇਹ ਤਸਵੀਰ ਤੇਜ਼ ਗੱਡੀ ਦੀ ਆ ਔਰ ਅਚਾਨਕ ਇਹ ਗੱਡੀ ਨਿੰਮ ਦੇ ਨਾਲ ਟਕਰਾਉਂਦੀ ਹੈ ਔਰ ਉਸ ਤੋਂ ਬਾਅਦ ਉਹ ਗੱਡੀ ਜਿਹੜੀ ਲਾਗੇ ਖੜੀ ਹੈ, ਉਹਦੇ ਚੋਂ ਬੰਦੇ ਨਿਕਲਦੇ ਆ। ਖੁਦਾ ਨਾ ਖਾਸਤਾ ਜਿਹੜੀ ਗੱਡੀ ਆਲਟੋ ਖੜੀ ਆ, ਜੇ ਉੱਥੇ ਨਿੰਮ ਦਾ ਰੁੱਖ ਨਾ ਹੁੰਦਾ ਤੇ ਆਲਟੋ 'ਚ ਵੱਜਣੀ ਸੀ। ਉਹ ਜਿਹੜੇ ਬੰਦੇ ਉਤਰੇ ਆ, ਉਹਨਾਂ ਦੀ ਤੇ ਥੈਂ ਮੌਤ ਹੋ ਜਾਣੀ ਸੀ, ਜਿੱਡੀ ਤੇਜ਼ ਆ। ਇਹ ਗੱਡੀ ਦਾ ਚਾਲਕ ਜਿਹੜਾ ਆ, ਉਹ ਜਿਹੜਾ ਕਹਿ ਲਈਏ ਕਿ ਸ਼ੀਸ਼ਾ ਜਿਹੜਾ ਅੱਗੇ ਲੱਗਾ, ਉਹ ਪਾੜ ਕੇ ਬਾਹਰ ਭੁੜਕ ਕੇ ਨਿਕਲਿਆ। ਫਿਰ ਆਹ ਦੇਖੋ, ਬੇਹੋਸ਼ ਹੁੰਦਾ ਆ, ਫਿਰ ਉਹਨੂੰ ਉਠਾਲਦੇ ਆ ਔਰ ਫਿਰ ਕੱਢਿਆ ਜਾਂਦਾ। ਜਿਹੜਾ ਨਾਲ ਦੀ ਸੀਟ ਤੇ ਬੈਠਾ, ਉਹਦੀ ਹਾਲਤ ਬਹੁਤ ਗੰਭੀਰ ਹੈ। ਪਰ ਸਵਾਲ ਇਹ ਖੜਾ ਹੁੰਦਾ ਆ ਵੀ ਇਹ ਤੇਜ਼ਬਾਜ਼ੀ ਕਰਕੇ ਸਭ ਕੁਝ ਹੋਇਆ ਜਾਂ ਫਿਰ ਕਿਵੇਂ ਹੋਇਆ? ਪਰ ਇਹ ਐਕਸੀਡੈਂਟ ਬਹੁਤ ਵੱਡਾ ਕਹਿਰ ਹੈ। ਬਚੋ, ਜੇ ਤੁਹਾਡੇ ਕੋਲੇ ਗੱਡੀਆਂ ਨੇ ਤੇ ਉਹਨਾਂ ਦੀ ਜਿਹੜੀ ਸਪੀਡ ਹੈ ਉਸ ਨੂੰ ਜਿਹੜਾ ਆ ਬਹੁਤ ਸੁਹਿਰਦ ਤਰੀਕੇ ਨਾਲ ਚਲਾਓ। ਇਹ ਪਿੱਛੋਂ ਬਹੁਤ ਤੇਜ਼ ਆ ਰਹੀ ਹੈ। ਇਹ ਫਿਰੋਜ਼ਪੁਰ ਦਾ ਕੋਈ ਪਿੰਡ ਹੈ, ਉਹਦੀ ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਸ਼ਾਇਦ ਨਵੀਂ ਸਕਾਰਪੀਓ ਲਈ ਹੈ, ਜਿਸ ਨੂੰ ਜਿਹੜਾ ਆ, ਦੇਖੋ ਪੂਰਾ ਗੱਡੀ ਦਾ ਕੀ ਹਾਲ ਕਰ ਦਿੱਤਾ ਇਹਨਾਂ ਨੇ ਮਿੰਟਾਂ ਸਕਿੰਟਾਂ ਦੇ ਵਿੱਚ। ਪਰ ਖੁਦਾ ਨਾ ਖਾਸਤਾ ਜੇ ਕੁਝ ਹੋ ਜਾਂਦਾ ਤਾਂ ਫਿਰ ਇਹ ਧਰੀਆਂ ਰਹਿ ਜਾਣੀਆਂ ਸੀਗੀਆਂ। ਆ ਨਿੰਮ ਦਾ ਕਰਕੇ ਉਹ ਦੂਸਰੀ ਗੱਡੀ ਵਾਲੇ ਵੀ ਬਚ ਗਏ। ਉਹ ਵਿਚਾਰੇ ਆਪਣੀ ਗੱਡੀ 'ਚ ਦੋ ਜੀ ਬੈਠੇ ਹੋਏ ਸੀਗੇ, ਪਰ ਜੇ ਨਿੰਮ ਨਾ ਹੁੰਦੀ ਤੇ ਗੱਡੀ ਜਿੰਨੀ ਸਪੀਡ ਦੇ ਨਾਲ ਉਹਨਾਂ ਦੇ ਨਾਲ ਵੱਜਦੀ ਆ ਤੇ ਉਹਨਾਂ ਦਾ ਬਹੁਤ ਨੁਕਸਾਨ ਹੋ ਜਾਣਾ।